ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਕੁਰੰਗਾਂਵਾਲੀ, ਜਿਹੜਾ ਕਿ ਪੰਦਰਾਂ ਕਿਲੋਮੀਟਰ ਤੇ ਕਾਲਾਂਵਾਲੀ ਤੋਂ ਇਹ ਪਿੰਡ ਪੈਂਦਾ। ਸ਼੍ਰੀ ਬਾਬਾ ਰਾਮਦੇਵ ਜੀ ਦਾ ਦਰਬਾਰ ਬਣਿਆ ਹੋਇਆ ਇਸ ਪਿੰਡ ਦੇ ਵਿੱਚ। ਇਸ ਦਰਬਾਰ ਤੋਂ ਇਹ ਪਿੰਡ ਮਸ਼ਹੂਰ ਹੈ। ਦੋ ਗੁਰਦੁਆਰਾ ਸਾਹਿਬ ਬਣੇ ਹੋਏ ਹੈ, ਇੱਕ ਬਾਬਾ ਠਾਕਰ ਦਾਸ ਜੀ ਦੀ ਸਮਾਧ, ਇੱਕ ਗੁੱਗਾ ਮੈੜੀ। ਬਹੁਤ ਸੋਹਣਾ ਇਸ ਪਿੰਡ ਦਾ ਵਿਊ ਹੈ ਤੇ ਬਹੁਤ ਸ਼ਰਧਾ ਭਾਵਨਾ ਵਾਲਾ ਪਿੰਡ ਹੈ। ਚਲੋ ਦਰਸ਼ਨ ਕਰਦੇ ਹਾਂ ਇਸ ਪਿੰਡ ਦੇ, ਦਿਖਾਉਂਦੇ ਹਾਂ ਤੁਹਾਨੂੰ ਵੀ ਸਾਰਾ ਵਿਊ, ਕਰਦੇ ਹਾਂ ਕੁਝ ਹੋਰ ਗੱਲਾਂ। ਚਲੋ ਜੀ। ਸਭ ਤੋਂ ਪਹਿਲਾਂ ਆਪਾਂ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ, ਕਰਾਉਣੇ ਆ ਦਰਸ਼ਨ। ਤੇ ਲਓ ਜੀ, ਦਰਬਾਰ ਸਾਹਿਬ ਦੇ ਦਰਸ਼ਨ ਕਰੋ। ਝੂਲਦਾ ਨਿਸ਼ਾਨ ਸਾਹਿਬ, ਪਿੱਛੇ ਸੂਰਜ ਦਾ ਵਿਊ। ਇਹ ਅੱਗੇ ਬੱਸ ਸਟੈਂਡ ਆ ਗਿਆ ਜੀ। ਤੇ ਇਹ ਬਾਈ ਆਪਣਾ ਜੋੜੀਆਂ ਦਾ ਕੰਮ ਕਰਦਾ, ਬਹੁਤ ਹੀ ਮੰਦੇ ਰੇਟਾਂ ਦੇ ਵਿੱਚ ਵਧੀਆ ਕੰਮ ਕਰਵਾਉਣ ਵਾਸਤੇ ਬਾਈ ਨੇ ਸੰਪਰਕ ਕਰਿਓ। ਇਸ ਤੋਂ ਅੱਗੇ ਪਿੰਡ ਦਾ ਸਰਕਾਰੀ ਸਕੂਲ, ਇਹਦਾ ਦਿਖਾਉਂਦੇ ਆ ਵਿਊ। ਚੱਲਦੇ ਆ ਅੱਗੇ, ਕਰਦੇ ਆ ਕੁਝ ਹੋਰ ਗੱਲਾਂ। ਲਓ ਜੀ ਮਿੱਤਰੋ, ਇਸ ਤੋਂ ਅੱਗੇ ਆਪਣੇ ਯਾਰ ਮਿੱਤਰ ਦੀ ਦੁਕਾਨ ਗੁਰੂ ਨਾਨਕ ਆਟੋ ਵਰਕਸ, ਮੋਟਰਸਾਈਕਲ ਦਾ ਬਹੁਤ ਵਧੀਆ ਮਿਸਤਰੀ ਹੈ, ਬਹੁਤ ਵਧੀਆ ਕੰਮ ਕਰਦੇ ਆ। ਉਸ ਤੋਂ ਅੱਗੇ ਪਿੰਡ ਦੀ ਸ਼ਾਨ, ਪਿੰਡ ਦੇ ਵਿਚਾਲੇ ਜਿਹੜੀ ਸੱਥ ਹੁੰਦੀ ਹੈ, ਇਹ ਪਿੰਡ ਦੀ ਸਭ ਤੋਂ ਮੇਨ ਚੀਜ਼ ਹੁੰਦੀ ਹੈ। ਇੱਥੇ ਵੱਜਦੀਆਂ ਰੌਣਕਾਂ। ਹੁਣ ਸਿਖਰ ਦੁਪਹਿਰ ਹੋ ਰਿਹਾ, ਹੁਣ ਇਸ ਟਾਈਮ ਬਾਬੇ ਇੱਥੇ ਨਹੀਂ। ਅੱਗੇ ਨਿੱਕੇ ਨਿੱਕੇ ਬੱਚਿਆਂ ਨਾਲ ਹੱਥ ਮਿਲਾਇਆ, ਹੈਲੋ ਕੀਤੀ ਤੇ ਬਹੁਤ ਹੀ ਪਿਆਰੇ ਬੱਚੇ, ਇੱਕੋ ਗੇਟ ਦੇ ਉੱਲੇ ਲੁਕਦਾ ਹੋਇਆ ਸਾਥੋਂ ਤੇ ਬਾਈ ਕਰਦੇ ਹੋਏ ਬੱਚੇ ਬਹੁਤ ਹੀ ਘੈਂਟ ਤੇ ਬਹੁਤ ਹੀ ਪਿਆਰੇ ਬੱਚੇ ਆ। ਚਲੋ ਅੱਗੇ ਚੱਲਦੇ ਸ਼੍ਰੀ ਬਾਬਾ ਰਾਮਦੇਵ ਜੀ ਦਰਬਾਰ ਦੇ ਉੱਤੇ। ਮੰਦਿਰ ਦੇ ਵਿੱਚ ਗਏ ਆਪਾਂ, ਟੇਕਿਆ ਮੱਥਾ, ਬਾਬਿਆਂ ਤੋਂ ਲੈਤੀ ਆਗਿਆ, ਅਰਜ਼ ਬੇਨਤੀ ਕੀਤੀ, ਮਾਲਕਾ ਸਾਡੀ ਵੀਡੀਓ ਵਧੀਆ ਚਲਾਈ, ਲੋਕ ਵਧੀਆ ਸੋਹਣੇ ਸੋਹਣੇ ਕਮੈਂਟ ਕਰਨ।
ਇਸ ਤੋਂ ਅੱਗੇ ਸ਼੍ਰੀ ਬਾਬਾ ਠਾਕਰ ਦਾਸ ਜੀ ਦੀ ਸਮਾਧ ਦੇ ਦਰਸ਼ਨ ਕਰੋ। ਉਸ ਤੋਂ ਅੱਗੇ ਜ਼ਾਹਰ ਵੀਰ ਗੋਗਾ ਜੀ ਮੈੜੀ ਦੇ ਦਰਸ਼ਨ ਕਰਾਉਣੇ ਆ, ਜਿਨ੍ਹਾਂ ਦੇ ਦਿਨ ਚੱਲ ਰਹੇ ਹੁਣ। ਇਸ ਤੋਂ ਅੱਗੇ ਆਪਾਂ ਪਹੁੰਚੇ ਗੁਰਦੁਆਰਾ ਸਾਹਿਬ, ਜਿਹੜਾ ਕਿ ਬਹੁਤ ਹੀ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ। ਅੰਦਰੋਂ ਸਾਰਾ ਵਿਊ ਚੈੱਕ ਕਰਾਵਾਂਗੇ। ਬਹੁਤ ਹੀ ਪਿਆਰੀ ਲੱਗੀ ਸਾਨੂੰ ਇਹ ਚੀਜ਼ ਤੇ ਦਰਬਾਰ ਸਾਹਿਬ ਦੇ ਉੱਤੇ ਮੱਥਾ ਟੇਕਿਆ। ਬਹੁਤ ਸੋਹਣਾ ਦਰਬਾਰ ਸਾਹਿਬ, ਅੰਦਰੋਂ ਸਾਰਾ ਵਿਊ ਚੈੱਕ ਕਰੋ, ਬਹੁਤ ਹੀ ਪਿਆਰਾ ਲੱਗਿਆ ਸਾਨੂੰ। ਹੁਣ ਚੱਲਦੇ ਹਾਂ ਜੀ ਅੱਗੇ ਤੇ ਦੇਖਾਂਗੇ ਅਗਲਾ ਵਿਊ। ਇਹ ਪਿੰਡ ਦੇ ਵਿੱਚ ਸੰਤਾਂ ਦੀਆਂ ਸਮਾਧਾਂ ਬਣੀਆਂ ਹੋਈਆਂ। ਬਾਬਾ ਜੀ ਨਾਲ ਕੀਤੀ ਗੱਲਬਾਤ, ਬਹੁਤ ਵਧੀਆ ਇਹਨਾਂ ਦਾ ਸੁਭਾਅ ਸੀਗਾ। ਉਸ ਤੋਂ ਅੱਗੇ ਹੀ ਚੱਲਦੇ ਹਾਂ ਆਪਾਂ, ਅੱਗੇ ਦੇਖਦੇ ਹਾਂ ਕੀ ਗੱਲਬਾਤ ਹੈ। ਸੱਥਾਂ ਵਿੱਚ ਬਹਿ ਕੇ ਬਾਬੇ ਰੌਣਕਾਂ ਨੇ ਲਾਉਂਦੇ, ਲੋਕਾਂ ਭਾਦੀ ਵਿਹਲੇ ਇਹ ਵਿਰਸਾ ਬਚਾਉਂਦੇ। ਇਹ ਸੱਥਾਂ ਦੀ ਰੌਣਕ ਜੀ। ਬਾਬੇ ਤਾਸ਼ ਖੇਡ ਰਹੇ ਸੀ, ਅੱਧਾ ਘੰਟਾ ਕੀਤਾ ਟਾਈਮ ਪਾਸ ਬਾਬਿਆਂ ਨਾਲ, ਲਾਗਾਂ ਦੋ ਬਾਜੀਆਂ ਦਿਓਰ ਭਾਬੀ ਖੇਡੇ ਤੇ ਗੱਲਾਂ ਬਾਤਾਂ ਕੀਤੀਆਂ। ਬਹੁਤ ਹੀ ਵਧੀਆ ਬਾਬਿਆਂ ਦਾ ਸੁਭਾਅ ਸੀ। ਤੇ ਹੋਰ ਬਾਈ ਹੋਰੇ ਹੀ ਬੈਠੇ, ਕਹਿੰਦੇ ਫੁੱਲ ਸਪੋਰਟ ਆ ਸਾਡੇ ਪਿੰਡ ਵੱਲੋਂ, ਜੀ ਆਇਆਂ ਨੂੰ ਕਹਿੰਦੇ ਆ। ਇਹ ਛੱਪੜ ਦੇ ਉੱਤੇ ਬੋਹੜ ਆਈ, ਬੋਹੜ ਦੀ ਠੰਡੀ ਛਾਂ ਥੱਲੇ ਬਾਬੇ ਬੈਠੇ ਆ। ਲਓ ਜੀ ਅੱਗੇ ਚੱਲਦੇ ਹਾਂ ਆਪਾਂ, ਹੁਣ ਅੱਗੇ ਦੇਖਦੇ ਹਾਂ ਕੀ ਵਿਊ ਹੈ। ਬਾਬਿਆਂ ਨੇ ਕੀਤੀ ਬਾਏ ਟਾਟਾ। ਇਹ ਡਾਕਟਰ ਸੂਬਾ ਸਿੰਘ ਮਸ਼ਹੂਰ ਡਾਕਟਰ ਜੀ। ਉਸ ਤੋਂ ਅੱਗੇ ਮਾਤਾ ਸ਼ੇਰਾਂ ਵਾਲੀ ਦਾ ਮੰਦਿਰ, ਕਰੋ ਦਰਸ਼ਨ, ਬਹੁਤ ਪਿਆਰਾ ਮੰਦਿਰ ਬਣਿਆ ਹੋਇਆ।
ਇਹ ਡੇਰਾ ਸੀਗਾ ਜੀ ਬਾਬੇ ਘੜੇਲੇ ਵਾਲੇ ਦਾ ਡੇਰਾ ਵੱਜਦਾ ਇਹ, ਬਾਬਾ ਹਰਪਾਲ ਨਾਥ ਸੀ ਇੱਥੇ।
ਅੱਛਾ ਜੀ।
ਕਾਫੀ ਸਾਲ ਪਹਿਲਾਂ ਪੁਰਾਣਾ। ਫਿਰ ਉਹ ਆਪਦੇ ਪਿੰਡ ਵਗ ਗਏ ਸੀਗੇ। ਉਸ ਤੋਂ ਬਾਅਦ ਇੱਥੇ ਕਾਫੀ ਸੰਤ ਆਏ, ਕਾਫੀ ਸੰਤਾਂ ਨੇ ਇੱਥੇ ਸਮਾਧੀਆਂ ਵੀ ਲੈਤੀਆਂ।
ਠੀਕ ਹੈ ਜੀ।
ਇਹ ਬਾਬੇ ਦਾ ਡੇਰਾ ਹੈ। ਇਸ ਤੋਂ ਬਾਅਦ ਇੱਥੇ ਹੁਣ ਸਾਡੇ ਪਿੰਡ ਦਿਆਂ ਨੇ ਗਊਸ਼ਾਲਾ ਬਣਾ ਲਈ, ਇੱਧਰ ਨਾਲ ਗਊਸ਼ਾਲਾ ਹੈ। ਇਹ ਮਾਤਾ ਸ਼ੇਰਾਂ ਵਾਲੀ ਦਾ ਮੰਦਿਰ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ ਦੋਸਤੋ, ਅਸੀਂ ਪਹੁੰਚੇ ਪਿੰਡ ਕੁਰੰਗਾਂਵਾਲੀ ਤੇ ਇੱਥੇ ਸਾਨੂੰ ਇੱਕ ਮਸ਼ਹੂਰ ਬੰਦਾ ਜਿਹੜਾ ਜੀ ਸਿੰਗਿੰਗ ਕਰਦਾ, ਬਹੁਤ ਵਧੀਆ ਗਾਣੇ ਗਾਉਂਦਾ ਇੱਥੇ ਤੇ ਰੌਣਕਾਂ ਬੰਨ੍ਹਦਾ। ਇਹਨਾਂ ਨਾਲ ਕਰਾਂਗੇ ਗੱਲਬਾਤ ਤੇ ਸੁਣਾਇਆ ਕੁਛ ਇਹਨਾਂ ਤੋਂ। ਹਾਂਜੀ ਬਾਈ ਜੀ,
ਹਾਂਜੀ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਤੁਸੀਂ ਆਏ, ਇੱਥੇ ਪਹੁੰਚੇ, ਤੁਹਾਡਾ ਬਹੁਤ ਬਹੁਤ thank you, ਧੰਨਵਾਦ।
ਧੰਨਵਾਦ ਜੀ।
ਸੋ ਸਾਡੀ ਨਗਰ ਦੀ ਪੰਚਾਇਤ ਵੱਲੋਂ ਜੋ ਵੀ ਤੁਸੀਂ ਸਾਡੇ ਨਗਰ ਦੀ ਵੀਡੀਓਜ਼ ਬਣਾਈ ਹੈ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਰਿਣੀ ਆ ਤੁਹਾਡੇ।
ਹਾਂਜੀ ਹਾਂਜੀ
ਸਾਡੇ ਪਿੰਡ ਦੇ ਡਾਕਟਰ ਸੂਬਾ ਸਿੰਘ ਜੀ, ਸਾਡੇ ਜਸਕਰਨ ਸਿੰਘ ਜੀ ਸਰਪੰਚ ਸਾਹਿਬ ਮੀਰ ਨੇ ਸਾਡੇ ਪਿੰਡ ਦੇ, ਹੋਰ ਸਾਡੇ ਪਿੰਡ ਦੇ ਜੋ ਵੀ ਨਗਰ ਪੰਚਾਇਤ ਤੁਹਾਡੇ ਨਾਲ ਰੂਬਰੂ ਹੋਏ ਨੇ, ਮੈਂ ਸਾਰਿਆਂ ਦਾ ਤੁਹਾਡਾ ਤਹਿ ਦਿਲੋਂ ਸ਼ੁਕਰੀਆ ਧੰਨਵਾਦ ਕਰਦਾ ਪਿੰਡ ਤੇ ਪਹੁੰਚਣ ਦੇ ਲਈ।
ਹਾਂਜੀ ਹਾਂਜੀ ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਸਾਡੇ ਵਾਸਤੇ ਟਾਈਮ ਕੱਢਿਆ ਤੁਸੀਂ। ਤੇ ਕੁਛ ਦੋ ਬੋਲ ਜੀ।
ਹਾਂਜੀ, thank you. ਪਿਆਰ ਪਿਆਰ ਕਹਿਣ ਨਾਲ ਬਹੁਤਾ ਪਿਆਰ ਵੀ ਨਹੀਂ ਹੁੰਦਾ, ਹਰ ਹੱਥ ਨੂੰ ਮਿਲਾਉਣ ਵਾਲਾ ਯਾਰ ਵੀ ਨਹੀਂ ਹੁੰਦਾ, ਹਰ ਹੱਥ ਨੂੰ ਮਿਲਾਉਣ ਵਾਲਾ ਯਾਰ ਵੀ ਨਹੀਂ ਹੁੰਦਾ। ਠੀਕ ਹੈ ਜੀ।
Thank you, ਮਿਹਰਬਾਨੀ ਜੀ।
ਵਧੀਆ ਵਧੀਆ ਘੈਂਟ ਗਾਣਾ।
ਬਹੁਤ ਵਧੀਆ ਆਵਾਜ਼ ਤੇ ਬਹੁਤ ਵਧੀਆ ਗਾਣਾ ਗਾਇਆ ਬਾਈ ਹੋਰਾਂ ਨੇ। ਲਓ ਜੀ, ਆਪਾਂ ਹੁਣ ਸੋਥੋਂ ਆਗਿਆ ਚਾਹੁੰਦੇ ਹਾਂ। ਵੀਡੀਓ ਦੇਖਣ ਵਾਸਤੇ thank you, ਮਿਹਰਬਾਨੀ, ਸ਼ੁਕਰੀਆ। ਤੇਰਾਂ ਪਿੰਡ ਨਾਮ ਤੋਂ ਆਪਣਾ YouTube, Facebook, Instagram ਤੇ ਪੇਜ ਬਣਿਆ ਹੋਇਆ, ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਓ। ਜਿੱਥੋਂ ਤੱਕ ਇਹ ਸਾਡੀ ਵੀਡੀਓ ਜਾ ਰਹੀ ਹੈ, ਆਪੋ ਆਪਣੇ ਪਿੰਡਾਂ ਦੇ ਨਾਮ, ਸ਼ਹਿਰਾਂ ਦੇ ਨਾਮ ਲਿਖ ਕੇ ਕਮੈਂਟ ਜ਼ਰੂਰ ਕਰਿਓ, ਤਾਂ ਕਿ ਸਾਨੂੰ ਪਤਾ ਲੱਗੇ ਵੀ ਸਾਨੂੰ ਕਿੰਨੇ ਕੁ ਲੋਕ ਪਿਆਰ ਕਰਦੇ, ਕਿੱਥੋਂ ਤੱਕ ਸਾਡੀ ਵੀਡੀਓ ਜਾਂਦੀ ਹੈ।